ਕੀ ਕਰੀ ਜਾਂਦੇ ਸੀਗੇ?
ਕੁਛ ਨਹੀਂ ਆ, ਬਾਣੀ ਦਾ ਹਿਸਾਬ ਜਿਹਾ ਕਰ ਰਿਹਾ ਥੋੜਾ ਜਿਹਾ।
ਅੱਛਾ, ਆਹ ਲਓ ਪਾਣੀ ਪੀ ਲਓ। ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ, ਹੁਣ ਤਾਂ ਆਪਣੇ ਵਿਆਹ ਨੂੰ ਵੀ 2 ਮਹੀਨੇ ਹੋ ਚੱਲੇ, ਤੁਸੀਂ ਕਿਤੇ ਮੈਨੂੰ ਘੁਮਾਣ ਫਿਰਾਣ ਹੀ ਲੈ ਜਾਓ।
ਦੱਸ। ਹਾਂ। ਵਗ ਜਾਂਗੇ ਕੋਈ ਨਾ, ਕਣਕ ਜੀ ਬੀਜ ਦੇਣ ਦੇ, ਚੱਲਦੇ ਆ।
ਇਹ ਤਾਂ ਜੀ ਬਹਾਨੇ ਨੇਗੇ। ਦੋ ਹੋਰ ਕੀ ਆ, 2 ਮਹੀਨੇ ਹੋ ਗਏ, ਲੋਕ ਤਾਂ 10 ਦਿਨਾਂ ਬਾਅਦ ਘੁੰਮਣ ਫਿਰਨ ਵਗ ਜਾਂਦੇ ਆ ਤੇ ਤੁਸੀਂ 2 ਮਹੀਨੇ ਹੀ ਲਾਰਿਆਂ 'ਚ ਲੰਘਾਤੇ, ਅੱਜ ਜਾਂਦੇ ਆ ਕੱਲ ਜਾਂਦੇ ਆ।
ਕਿਉਂ ਬਹਾਨੇ ਕਾਹਦੇ? ਮੇਰੀ ਗੱਲ ਸੁਣ, ਜਿਹੜੇ ਪਹਿਲਾਂ ਜਾਂਦੇ ਆ ਨਾ ਉਹ ਫੁਕਰੇ ਹੁੰਦੇ ਹੈਗੇ।
ਇਹਦੇ 'ਚ ਫੁਕਰਿਆਂ ਵਾਲੀ ਕੀ ਗੱਲ ਹੈਗੀ?
ਸਹੀ ਗੱਲ ਆ, ਫੁਕਰੇ ਹੀ ਹੁੰਦੇ ਆ ਜਿਹੜੇ ਭੱਜ ਜਾਂਦੇ 2 ਮਹੀਨੇ ਤੋਂ ਪਹਿਲਾਂ ਹੀ। ਕੋਈ ਗੱਲ ਨਹੀਂ, ਚੱਲ ਵੜਾਂਗੇ। ਕਣਕ ਵੱਢ ਲਈ, ਠੀਕ ਹੈ ਨਾ, ਬੀਜ ਵਗੈਰਾ ਕਰ ਲੈਣਾ, ਝੋਨਾ ਵੱਢ ਕੇ ਹੁਣ ਹਟਿਆ ਮੈਂ, ਕਣਕ ਦਾ ਬੀਜ ਮੈਂ ਚੱਲਦਾ, ਉਹ ਤੋਂ ਬਾਅਦ ਵਗ ਜਾਣਾ, ਕੋਈ ਗੱਲ ਨਹੀਂ। ਹਜੇ ਮੇਰੇ ਕੋਲ ਟਾਈਮ ਨਹੀਂ, ਮੈਨੂੰ ਪਤਾ ਹੀ ਹੈ। ਸਾਫ ਸੂਫ ਕਰਨਾ ਹਜੇ।
ਟਾਈਮ ਤਾਂ ਜੀ ਟਾਈਮ ਤਾਂ ਜੀ ਕਦੇ ਵੀ ਨਹੀਂ ਹੁੰਦਾ ਬੰਦੇ ਕੋਲੇ। ਵਿਹਲਾ ਕੌਣ ਹੋਇਆ ਅੱਜ ਦੇ ਟਾਈਮ 'ਚ? ਇਹ ਤਾਂ ਟਾਈਮ 'ਚ ਟਾਈਮ ਕੱਢਣਾ ਪੈਂਦਾ ਹੁੰਦਾ ਹੈਗਾ।
ਅੱਛਾ।
ਨਾਲੇ ਹਜੇ ਤਾਂ ਆਪਣਾ ਨਵਾਂ ਨਵਾਂ ਵਿਆਹ ਹੋਇਆ, ਟਾਈਮ ਹੈਗਾ ਇਹੀ ਘੁੰਮਣ ਫਿਰਨ ਦਾ। ਉਦੋਂ ਬਾਅਦ ਕਬੀਲਦਾਰੀਆਂ 'ਚ ਪੈ ਜਾਂਗੇ, ਫਿਰ ਕਿੱਥੇ ਜਾਇਆ ਜਾਂਦਾ ਹੈਗਾ।
ਵਗ ਜਾਂਗੇ ਫਿਰ, ਮੈਂ ਕਹਿੰਦਾ ਜਵਾਬ ਦੇ ਰਿਹਾ ਵੀ ਜਾਂਦਾ ਨਹੀਂ ਤਾਂ ਕਹਿ ਤੂੰ।
ਉਹ ਤਾਂ ਜੀ ਹੁਣ ਕਣਕਾਂ ਤਾਂ ਤੁਸੀਂ ਤਾਂ ਲੰਬਾ ਸਮਾਂ ਪਾਤਾ, ਇਹ ਤਾਂ ਕਿੰਨਾ ਟਾਈਮ ਲੰਘ ਜੂਗਾ ਜੀ।
ਉਹ 5 ਦਿਨਾਂ 'ਚ ਸਾਰੇ ਬੀਜ ਵਗੈਰਾ ਹੋ ਜਾਣਾ, ਨਵਾਂ ਕਿੰਨਾ ਕੁ।
ਉਦੋਂ ਬਾਅਦ ਬਾਗ ਚੱਲੋਗੇ?
ਹਾਂ, ਫਿਰ ਚੱਲ ਵੜਾਂਗੇ।
ਹੋਰ ਤਾਂ ਕੁਛ ਨਹੀਂ ਜੀ। ਹਾਂ, ਮੇਰੇ ਨਾਲ ਦੀਆਂ ਨਾ ਸਾਰੀਆਂ ਸਹੇਲੀਆਂ ਜਾ ਆਈਆਂ।
ਅੱਛਾ।
ਕੋਈ ਕਹਿੰਦੀ ਹੈ ਮੈਂ ਕਿਤੇ ਜਾ ਕੇ ਆਈ ਹਾਂ, ਕੋਈ ਕਹਿੰਦੀ ਮੈਂ ਕਿਤੇ ਜਾ ਕੇ ਆਈ ਹਾਂ। ਜਦੋਂ ਮੈਨੂੰ ਪੁੱਛਦੀਆਂ ਨੇ ਨਾ, ਮੈਨੂੰ ਤਾਂ ਬਾਹਲੀ ਜ਼ੁਕਾਨ ਜਿਹੀ ਆਉਂਦੀ ਹੈਗੀ ਵੀ ਮੈਂ ਕਿਤੇ ਵੀ ਨਹੀਂ ਗਈ।
ਹੂੰ।
ਕਹਿੰਦੀਆਂ ਜੀਜੂ ਤੈਨੂੰ ਕਿਤੇ ਲੈ ਕੇ ਨਹੀਂ ਜਾਂਦਾ ਗਾ।
ਅੱਛਾ।
ਮੈਂ ਤਾਂ ਕਹਿੰਦੀ ਸੀ ਵੀ ਜੇ ਆਪਾਂ ਵੀ ਜਾਏ, ਮੈਂ ਨਹੀਂ ਕਹਿੰਦੀ ਕਿਤੇ ਦੂਰ ਲੈ ਜਾਓ, ਭਾਵੇਂ ਮੈਨੂੰ ਅੰਮ੍ਰਿਤਸਰ ਹੀ ਮੱਥਾ ਟਿਕਾ ਲਿਆਵੋ, ਮੈਨੂੰ ਐ ਹੋ ਜੂ ਵੀ ਚਲੋ ਆਪਾਂ ਦੋਵੇਂ ਕਿਤੇ ਜਾ ਆਏ।
ਅੰਮ੍ਰਿਤਸਰ ਕੋਈ ਨਾ, ਚੱਲ ਵੜਾਂਗੇ, ਠੀਕ ਹੈ। ਕਣਕ ਹੁਣ ਤਾਂ ਹੋ ਸਕਦਾ ਚੱਲ ਵੜਾਂਗੇ, ਕਣਕ ਬੀਜ ਲੈਣ ਦੇ ਤੇ ਚੱਲ ਵੜਾਂਗੇ।
ਹਾਂਜੀ, ਮੈਂ ਤਾਂ ਖੁਸ਼ ਹਾਂ। ਚਲੋ ਉੱਥੇ ਤਾਂ ਮੈਨੂੰ ਜਦੋਂ ਮਰਜ਼ੀ ਲੈ ਜਿਓ, ਤੇ ਫਿਰ ਮੈਨੂੰ ਪਿੰਡ ਤਾਂ ਲੈ ਚੱਲਦੇ ਤੁਸੀਂ ਇੱਕ ਦਿਨ, ਭਾਵੇਂ ਸ਼ਾਮ ਨੂੰ ਮੁੜ ਆਇਓ।
ਕੁੱਲ ਮਿਲਾ ਕੇ ਨਾ ਘਰੋਂ ਨਿਕਲਣਾ ਹੈਗਾ, ਕਹਿੰਦਾ ਭਾਵ ਇੱਧਰ ਤੇ ਇੱਧਰ ਸੀ।
ਤੁਸੀਂ ਤਾਂ ਊਂ ਹੀ ਘਬਰਾਈ ਜਾਂਦੇ ਹੋ। ਮੈਂ ਤਾਂ
ਤੈਨੂੰ ਕਹੀ ਤਾਂ ਚੱਲ ਵੜਾਂਗੇ ਯਾਰ।
ਚਲੋ ਕੋਈ ਨਾ ਜੀ, ਜਿੱਦਣ ਤੁਹਾਡਾ ਟਾਈਮ ਹੋਇਆ ਉਦੋਂ ਦੱਸ ਦਿਓ। ਗੁੱਸੇ ਕਾਹਦੇ ਵਾਸਤੇ ਹੁੰਨੇ ਹੋਗੇ?
ਗੱਲ ਗੁੱਸੇ ਦੀ ਨਹੀਂ, ਤੈਨੂੰ ਕਿਹੜਾ ਕਹਤਾ ਵੀ ਚੱਲ ਵੜੂੰਗਾ, ਲੋਕਾਂ ਵਾਂਗ ਨਹੀਂ ਲੱਗੀਦਾ ਹੁੰਦਾ ਗਾ। ਲੋਕ ਤਾਂ ਬੜਾ ਕੁਛ ਕਰਦੇ ਹੁੰਦੇ ਆ।
ਨਹੀਂ ਜੀ, ਲੋਕਾਂ ਮਗਰ ਲੱਗਣ ਨੂੰ ਮੈਂ ਕਿਹੜਾ ਨਿਆਣੀ ਜਵਾਕੜੀ ਆਂਗੀ। ਮੈਂ ਤਾਂ ਵੈਸੇ ਹੀ ਸਹਿ ਸੁਭਾਅ ਕਹਿਤਾ, ਤੁਸੀਂ ਤਾਂ ਗੁੱਸਾ ਹੀ ਕਰ।
ਆਣੀ ਚ ਵਾਗਣੀ। ਮੇਰੀ ਗੱਲ ਸੁਣ, ਜੇ ਜਾਂਦੇ ਆ ਨਾ ਤੇ ਉਹਨਾਂ ਨੇ ਸਿਰ ਤੇ ਕਰਜ਼ਾ ਦੇਖ ਕਿੰਨਾ, ਆਪਣਾ ਕਰਜ਼ਾ ਵੀ ਕੋਈ ਹੈ ਨਹੀਂ, ਇਹ ਵੀ ਦੇਖ ਤੂੰ।
ਉਹ ਤਾਂ ਹੈ ਜੀ, ਆਪਾਂ ਕਮਾਉਂਦੇ ਵੀ ਕਾਹਦੇ ਵਾਸਤੇ ਆਂਗੇ? ਖਰਚਣ ਵਾਸਤੇ ਹੀ ਕਮਾਉਂਦੇ ਆਂਗੇ।
ਵਾਂਦੇ ਵੀ ਕਾਹਦੇ ਵਾਸਤੇ ਆ? ਪਹਿਲਾਂ ਤੁਰੇ ਤੁਰੇ ਫਿਰਦੇ ਰਹਿੰਦੇ ਆ, ਮੁੜ ਕੇ ਕਰਜ਼ਾ ਚੜ੍ਹ ਜਾਂਦਾ, ਮੁੜ ਕੇ ਫਾਹਾ ਲੈਣ ਲੱਗ ਜਾਂਦੇ ਆ।
ਚਲੋ ਕੋਈ ਨਾ, ਇਹੀ ਜਿਹੀਆਂ ਗੱਲਾਂ ਕਿਉਂ ਕਰਦੇ ਹੋਗੇ?
ਮੇਰੀ ਗੱਲ ਸੁਣ, ਘਰ ਨੂੰ ਦੇਖ ਕੇ ਚੱਲੀਦਾ ਹੁੰਦਾ ਗਾ। ਤੈਨੂੰ ਤੂੰ ਕਹਿਤਾ ਮੈਂ ਹਾਂ, ਤੈਨੂੰ ਕਿਹਾ ਮੈਂ ਚੱਲ ਵੜੂ, ਕਣਕ ਬੀਜ ਲੈਣ ਦੇ ਤੇ ਚੱਲ ਵੜੂ।
ਚਲੋ ਕੋਈ ਗੱਲ ਨਹੀਂ।
ਠੀਕ ਹੈ, ਕੰਮ ਦੀ ਰੁੱਤ ਆ, ਹੁਣ ਬਾਹਰ ਨਿਕਲਣ ਦੀ ਹੋਈ ਪਈ ਆ।
ਚਲੋ ਕੋਈ ਨਾ, ਗੁੱਸਾ ਕਾਹਨੂੰ ਕਰਦੇ ਹੋ? ਜਿੱਦਣ ਤੁਹਾਡੇ ਕੋਲ ਟਾਈਮ ਹੋਇਆ ਵਗ ਚੱਲਿਓ। ਮੈਂ ਕਿਹੜਾ ਐਂ ਕਹਿੰਦੀ ਆ ਵੀ ਜ਼ਰੂਰੀ ਜਾਣਾ ਹੈ। ਮੈਂ ਤਾਂ ਸਹਿਜ ਸੁਭਾਅ ਗੱਲ ਕੀਤੀ ਸੀ।
ਮੇਰੀ ਗੱਲ ਸੁਣ, ਗੱਲ ਸੁਣ ਪੇਕਿਆਂ ਦੀ। 10 ਦਿਨ ਹੋਇਆ ਜਾ ਕੇ ਆਈ ਆ ਹਜੇ ਉੱਥੇ, ਦੁਬਾਰੇ ਫੇਰ ਮੂੰਹ ਚੱਕ ਲਿਆ ਹੈ।
10 ਦਿਨ ਤਾਂ ਕਿਉਂ ਹੋਇਆ ਜੀ, ਮਹੀਨਾ ਹੋ ਚੱਲਿਆ। ਹੁਣ ਐ ਤਾਂ ਹੁੰਦਾ ਹੀ ਹੈਗਾ, ਮੈਂ ਵੀ ਅਕਸਰ ਨੂੰ ਆਪਣਾ ਮਾਂ ਪਿਓ ਛੱਡ ਕੇ ਆਈ ਆਂਗੀ।
ਚੱਲਿਆ। ਐਡੀ ਵੱਡੀ ਉੱਥੇ ਹੀ ਹੋ ਕੇ ਆਈ ਐ।
ਤੁਸੀਂ ਤਾਂ ਉਹੀ ਗੱਲਾਂ ਕਰੀ
2 ਮਹੀਨੇ ਹੋਏ ਆ ਵਿਆਹ ਨੂੰ, ਐਡੀ ਵੱਡੀ ਉੱਥੇ ਹੀ ਹੋ ਕੇ ਆਈ ਆ ਤੂੰ।
ਉਹ ਤਾਂ ਠੀਕ ਹੈ ਜੀ, ਪਰ ਪਤਾ ਨਹੀਂ ਕਿਉਂ ਤੁਹਾਡੀਆਂ ਗੱਲਾਂ ਤੋਂ ਮੈਨੂੰ ਤਾਂ ਐਂ ਜੇ ਲੱਗਦਾ ਜਿਵੇਂ ਨਾ ਹੁਣ ਪਹਿਲਾਂ ਵਾਲਾ ਮੋਹ ਨਹੀਂ ਰਿਹਾ ਤੁਹਾਨੂੰ ਮੇਰੇ ਨਾਲ। ਹਰ ਇੱਕ ਗੱਲ ਤੇ ਵੱਡੂ ਖਾਊ ਵੱਡੂ ਖਾਊ ਕਰਦੇ ਹੋ।
ਲੈ ਸਿੰਦਰੇ, ਗੱਲਾਂ ਕਿਹੋ ਜਿਹੀ ਕਰਦੀ ਆ ਤੂੰ? ਹੁਣ ਮੂੰਹ ਕਿਸ ਤਰ੍ਹਾਂ ਹੁੰਦਾਗਾ? ਐ ਕਰਦਾ, ਗੁੱਦੀ ਚੱਕਣਾ ਤੈਨੂੰ ਮੈਂ ਪਿੰਡ ਘੁਮਾ ਲਿਆਉਣਾ ਹਨਾ ਸਾਰਾ।
ਗੱਲ ਗੋਦੀ ਚੱਕਣ ਦੀ ਨਹੀਂ ਜੀ, ਉਹ ਤਾਂ ਮੈਂ ਕਿਹਾ ਹੀ ਨਹੀਂਗਾ। ਤੁਸੀਂ ਤਾਂ ਹੋਰ ਹੀ ਗੱਲਾਂ ਕਰਨ ਲੱਗ ਗਏ। ਨਾਲੇ ਲੋਕ ਸੱਚ ਹੀ ਕਹਿੰਦੇ ਆ, ਵਿਆਹ ਤੋਂ ਪਹਿਲਾਂ ਅਗਲਾ ਹੋਰ ਹੁੰਦਾ, ਉਦੋਂ ਬਾਅਦ ਕੁਝ ਹੋਰ ਹੋ ਜਾਂਦਾ ਹੈਗਾ। ਉਹੀ ਗੱਲ ਤੁਸੀਂ ਸੱਚ ਕਰਤੀ।
ਮੈਂ ਤਾਂ ਆਪ ਹੀ ਸੱਚ ਕਰਤੀ। ਗੱਲ ਸੁਣ ਸਿੰਦਰੇ, ਠੀਕ ਆ, ਤੈਨੂੰ ਕਹਿ ਤਾ ਸਾਰਾ ਕੁਝ ਲੈ ਚੱਲੂ। ਹੁਣ ਮੈਂ ਨਾ ਲੇਬਰ ਵਾਲੇ ਕੋਲ ਜਾਣਾ, ਠੀਕ ਹੈ, ਟਾਈਮ ਹੋ ਗਿਆ ਮੇਰਾ।
ਚਲੋ ਜਾ ਆਓ ਤੁਸੀਂ,
ਠੀਕ ਹੈ ਨਾ? ਆਹ ਫੋਨ ਘਰੀ ਘਰੀ ਪੈਕ ਤੋਂ ਆਇਆ, ਦੱਸ ਦੇ ਨਾ ਬਾਈ ਆ ਰਿਹਾ ਹੈਗਾ।
ਕੋਈ ਗੱਲ ਨਹੀਂ।
ਸਾਰਾ ਬੋਲੀ ਨਹੀਂ ਹੁੰਦਾ।
ਦੇਖੀ ਕਿਹੋ ਜਿਹੀਆਂ ਗੱਲਾਂ ਕਰਦਾ। ਜਦੋਂ ਅੱਗੋਂ ਵਿਚੋਲੇ ਰਿਸ਼ਤਾ ਲੈ ਕੇ ਗਏ ਸੀ ਨਾ, ਕਹਿੰਦੇ ਮੁੰਡਾ ਤਾਂ ਬਾਹਲਾ ਹੀ ਸ਼ਰੀਫ ਹੈਗਾ, ਸਿਫਤਾਂ ਦੇ ਪੁਲ ਬੰਨ੍ਹਤੇ ਸੀਗੇ। ਤੇ ਮੇਰੇ ਵਾਰੀ ਮੈਨੂੰ ਤਾਂ ਦਿਖੀ ਹੀ ਜਾਂਦਾ ਸ਼ਰੀਫਪਣਾ। ਉਦੋਂ ਤਾਂ ਆਪ ਵੀ ਦੇਖਣ ਗਿਆ, ਕਹਿੰਦਾ ਤੇਰੇ ਸਾਰੇ ਚਾਅ ਪੂਰੇ ਕਰ ਦੂੰਗਾ, ਬਾਅਦ ਚ ਗੱਲ ਕਿਹਾ ਕਰੇਂਗੀ, ਪਹਿਲਾਂ ਪੂਰੀ ਹੋ ਜੂ। ਤੇ ਹੁਣ ਤਾਂ ਗੱਲ ਮੂੰਹ ਚੋਂ ਨਿਕਲਣ ਨਹੀਂ ਦਿੰਦਾ। ਪਹਿਲਾਂ ਐਂ ਪੈਂਦਾ ਗਾ ਵੀ ਖਾ ਜੂਗਾ। ਚੱਲ ਮਨਾ, ਮੇਰਾ ਹੀ ਨਸੀਬ ਖਰਾਬ ਹੈ, ਜਿਵੇਂ ਦਾ ਵੀ ਹੈ ਟਾਈਮ ਪਾਸ ਤਾਂ ਕਰਨਾ ਹੀ ਪਊ। ਅੱਜ ਨਹੀਂ ਤਾਂ ਕੱਲ ਆਪੇ ਸੁਧਾਰ ਹੋ ਜੂਗਾ।
ਪੁੱਤ ਸਿੰਦਰ,
ਹਾਂਜੀ ਮੰਮੀ।
ਬੈਠ ਉਰੇ।
ਹਾਂਜੀ ਦੱਸੋ।
ਕੀ ਗੱਲ ਪੁੱਤ, ਤੂੰ ਉਦਾਸ ਜੇ ਤੁਰੀ ਫਿਰਦੀ ਆਂ, ਕੀ ਗੱਲ ਹੈ ਕੋਈ ਮੈਨੂੰ ਦੱਸ।
ਨਹੀਂ ਮੰਮੀ ਜੀ, ਤੁਹਾਨੂੰ ਉਹੀ ਲੱਗਦਾ, ਇਹੋ ਜਿਹੀ ਤਾਂ ਕੋਈ ਗੱਲ ਵੀ ਨਹੀਂ ਹੈਗੀ ਗੀ।
ਲੈ ਪੁੱਤ, ਮੈਂ 60 ਤੋਂ ਉੱਤੇ ਹੋਈ ਪਈ ਆ, ਮੈਨੂੰ ਪਤਾ ਨਹੀਂ, ਮੈਂ ਨਿਆਣੀ ਤਾਂ ਨਹੀਂ। ਮੈਂ ਜਵਾਕ ਦਾ ਮੂੰਹ ਦੇਖ ਲੈਨੀ ਵੀ ਅੱਜ ਕਿਵੇਂ ਹੈ ਤੇ ਅੱਜ ਖੁਸ਼ ਹੈ ਜਾਂ ਨਾਰਾਜ਼ ਹੈ। ਗੱਲ ਤਾਂ ਕੋਈ ਹੈਗੀ, ਦੱਸਣੀ ਨਾ ਦੱਸਣੀ ਤੇਰੀ ਮਰਜ਼ੀ ਹੈ, ਨਹੀਂ ਫਿਰ ਮੈਂ ਮੁੰਡੇ ਨੂੰ ਪੁੱਛ ਲੂੰਗੀ।
ਉਹ ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਤਾਂ ਕੋਈ ਗੱਲ ਵੀ ਨਹੀਂ ਗੀ। ਉਹ ਤਾਂ ਬਸ ਨਾ ਗੱਗੂ ਪਤਾ ਨਹੀਂ ਕਿਉਂ ਮੇਰੇ ਨਾਲ ਨਾ ਅਜੀਬ ਜਿਹੇ ਤਰੀਕੇ ਨਾਲ ਵਰਤਾਵ ਕਰਦਾ ਹੈ। ਹਰ ਇੱਕ ਗੱਲ ਤੇ ਨਾ ਵੱਡੂ ਖਾਊ ਵੱਡੂ ਖਾਊ ਕਰਦਾ ਰਹਿੰਦਾ। ਅੱਜ ਦੀ ਉਹ ਗੱਲ ਲੈ ਲਓ, ਮੈਂ ਤਾਂ ਉਹਨੂੰ ਸਹਿਜ ਸੁਭਾਈ ਕਿਹਾ ਸੀ ਵੀ ਮੈਨੂੰ ਮੇਰੇ ਪਿੰਡ ਮਿਲਾ ਲਿਆਓ, ਤੇ ਕਹਿੰਦਾ ਬਸ ਤੈਨੂੰ ਤਾਂ ਨਾ ਨਿਕਲਣ ਦੀ ਅੱਗ ਰਹਿੰਦੀ ਹੈਗੀ, ਕਰਜ਼ਾ ਚੜ ਜੂਗਾ ਸਿਰ।
ਹਾਂ।
ਭਲਾ ਮੰਮੀ ਹੈ ਜਾਣ ਆਉਣ ਨਾਲ ਕਰਜ਼ਾ ਚੜਨ ਲੱਗ ਜਾਂਦਾ ਹੈਗਾ।
ਨਹੀਂ ਦੇਖ ਲੈ, ਹੁਣ ਤਾਂ ਚੱਜ ਹੀ ਇੰਨਾ ਕੁ ਹੈ। ਤੂੰ ਮੈਨੂੰ ਕਹਿੰਦੀ, ਮੈਂ ਆਪੇ ਕਹਿੰਦੀ ਉਹਨੂੰ, ਤੈਨੂੰ ਤਾਂ ਲੋੜ ਹੀ ਨਹੀਂ ਹੈਗੀ ਗੱਗੂ ਨੂੰ ਕਹਿਣ ਦੀ। ਜੇ ਉਹਦੇ ਜਾਣਾ ਹੁੰਦਾ ਨਾ ਪੇਕੇ ਨੂੰ, ਮੈਨੂੰ ਕਿਹਾ ਕਰ ਵੀ ਮਾਂ ਮੈਂ ਜਾਣਾ ਹੈ। ਮੈਂ ਆਪੇ ਉਹਨੂੰ ਕਹਿ ਦਿਆ ਕਰੂੰ, ਤੈਨੂੰ ਮਿਲਾ ਲਿਆ ਕਰੂਗਾ।
ਕਾਹਨੂੰ ਉਹਦੇ ਨਾਲ ਪੰਗੇ ਲੈਣੀ ਹੁੰਦੀ ਆ? ਤਾਂ ਹੀ ਅੰਦਰ ਬਾਲਾ ਹੀ ਬੋਲੀ ਜਾਂਦਾ ਸੀ ਨਾ ਤੇਰੇ ਨਾਲ।
ਹੋਰ ਮੰਮੀ, ਬਸ ਮੰਮੀ ਮੈਂ ਤਾਂ ਨਾ ਉਹ ਬਾਹਰੋਂ ਆਏ ਸੀ, ਉਹਨਾਂ ਨੂੰ ਪਾਣੀ ਫੜਾਉਣ ਗਈ, ਚੱਲ ਸਹਿਜ ਮਤੇ ਹੀ ਕਹਿ ਬੈਠੀ, ਮੈਨੂੰ ਕੀ ਪਤਾ ਸੀ, ਪਤਾ ਨਹੀਂ ਤਾਂ ਬਾਹਰੋਂ ਕਿਸੇ ਗੱਲੋਂ ਖਿੱਚ ਕੇ ਆਏ ਆ, ਪਤਾ ਨਹੀਂ ਮੇਰੇ ਤੇ ਹੀ ਖਿਜੇ ਰਹਿੰਦੇ ਆ। ਨਾਲੇ ਮੰਮੀ ਇਹ ਅੱਜ ਦੀ ਗੱਲ ਨਹੀਂ, ਹੁਣ ਤਾਂ ਨਾ ਮੈਂ ਦੇਖਦੀ ਆ 10-15 ਦਿਨ ਹੋ ਗਏ, ਬਸ ਜਦੋਂ ਨਵੀਂ ਨਵੀਂ ਵਿਆਹੀ ਆਈ ਸੀ ਉਦੋਂ ਹੀ ਥੋੜਾ ਜਿਹਾ ਚੰਗੇ ਰਹੇ, ਉਦੋਂ ਬਾਅਦ ਸਾਰਾ ਦਿਨ ਨਾ ਖਿਜੇ ਖਿਜੇ ਰਹਿੰਦੇ ਆ। ਮੈਨੂੰ ਤਾਂ ਮੰਮੀ ਆਪ ਸਮਝ ਨਹੀਂ ਆਉਂਦੀ ਵੀ ਇਹੋ ਜਿਹਾ ਮੈਥੋਂ ਕੀ ਕਸੂਰ ਹੋ ਗਿਆ। ਲੋਕਾਂ ਦਾ ਨਵੇਂ ਨਵੇਂ ਵਿਆਹੇ ਚਾਅ ਨਹੀਂ ਚੱਕਿਆ ਜਾਂਦਾ ਤੇ ਇਹ ਹਰ ਵੇਲੇ ਲੜਨ ਦੇ ਬਹਾਨੇ ਲੱਭਦੇ ਰਹਿੰਦੇ ਆ।
ਨਾ ਐ ਊਂ ਤਾਂ ਸਹੀ ਹੈ, ਉਹਨਾਂ ਘਰੇ ਕੁਛ ਖਾਦਾ ਪੀਤਾ ਤਾਂ ਨਹੀਂ ਹੁੰਦਾ?
ਨਹੀਂ ਨਹੀਂ ਮੰਮੀ ਜੀ, ਇਹੋ ਜਿਹੀ ਗੱਲ ਨਹੀਂ, ਖਾਦਾ ਪੀਤਾ ਤਾਂ ਨਹੀਂ ਕੁਛ ਹੁੰਦਾ, ਬਸ ਊਂ ਹੀ ਨਾ ਉਖੜੇ ਉਖੜੇ ਜਿਹੇ ਰਹਿੰਦੇ ਆ, ਪਤਾ ਨਹੀਂ ਕੀ ਗੱਲ ਹੈ, ਜਾਂ ਤਾਂ ਮੈਂ ਉਹਨਾਂ ਨੂੰ ਪਸੰਦ ਨਹੀਂ ਜਾਂ ਫਿਰ ਮੈਥੋਂ ਕੋਈ ਗਲਤੀ ਹੋ ਗਈ।
ਲੈ ਤੂੰ ਪਸੰਦ ਬਾਰੇ ਤਾਂ ਮੈਨੂੰ ਪੁੱਛ, ਭਾਵੇਂ ਮੇਰਾ ਉਹ ਪੁੱਤ ਹੈ, ਲੱਖ ਹੈ ਜਾਏ, ਪਰ ਮੈਨੂੰ ਤੂੰ ਉਹ ਤੋਂ ਜ਼ਿਆਦਾ ਸੋਹਣੀ ਲੱਗਦੀ ਐ। ਇਹੋ ਜਿਹੀ ਕੀ ਗੱਲ ਹੈ ਵੀ ਤੂੰ ਸੋਹਣੀ ਨਹੀਂ ਹੈਗੀ? ਤੇਰੇ 'ਚ ਤਾਂ ਕੋਈ ਕੱਜ ਹੀ ਨਹੀਂ ਹੈਗਾ ਪੁੱਤ, ਇਹੋ ਜਿਹੀ ਕੀ ਗੱਲ ਹੈਗੀ?
ਉਹ ਤਾਂ ਗੱਲ ਠੀਕ ਹੈ ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਾਂ, ਮੈਨੂੰ ਸੱਚ ਦੱਸੋਗੇ?
ਹਾਂ ਪੁੱਤ, ਇੱਕ ਕਾ ਦੋ ਪੁੱਛ, ਦੱਸ।
ਮੰਮੀ ਜੀ, ਗੱਗੂ ਦਾ ਵਿਆਹ ਤੁਸੀਂ ਮੇਰੇ ਨਾਲ ਜ਼ਬਰਦਸਤੀ ਤਾਂ ਨਹੀਂ ਕੀਤਾ? ਉਹਦੀ ਸਹਿਮਤੀ ਤਾਂ ਸੀ? ਮੈਂ ਉਹਨੂੰ ਪਸੰਦ ਸੀਗੀ?
ਲੈ ਜ਼ਬਰਦਸਤੀ ਕਿਉਂ ਕਰਾਂਗੇ ਧੀਏ? ਆਪਾਂ ਪੁੱਤ ਧੀ ਦਾ ਸ਼ਾਦੀ ਕਰਦੇ ਆਂ, ਉਹਨੂੰ ਪੁੱਛ ਕੇ ਹੀ ਕਰਦੇ ਆਂ। ਦੱਸ ਭਾਈ, ਫਿਰ ਫੋਟੋ ਦੇਖੀ ਹੈ ਤੇਰੀ, ਫਿਰ ਕੋਈ ਆਈ ਨਹੀਂ ਹੈਗੀ ਵੀ ਜ਼ਬਰਦਸਤੀ ਕਾਹਦੀ ਸਾਡੀ, ਇਹ ਉਹਦੀ ਮਰਜ਼ੀ ਨਾਲ ਹੀ ਹੋਇਆਗਾ। ਖਬਰਾਂ ਇਹਨੂੰ ਕੀ ਹੋਇਆ ਹੋਇਆ ਹੁਣ। ਮੈਂ ਕਰ ਲੂੰ ਗੱਲ ਉਹਦੇ ਨਾਲ ਵੀ ਕੀ ਗੱਲ ਆ ਭਾਈ, ਮੈਨੂੰ ਗੱਲ ਦੱਸ।
ਨਾ ਨਾ ਮੰਮੀ ਜੀ, ਤੁਸੀਂ ਨਾ ਕਰਿਓ, ਫਿਰ ਉਹ ਹੋਰ ਗੁੱਸਾ ਕਰਨਗੇ ਮੇਰੇ ਤੇ, ਉਹਨਾਂ ਨੇ ਕਹਿਣਾ ਵੀ ਮੰਮੀ ਨੇ ਨਾ ਚੁਗਲੀ ਕਰਤੀ। ਚਲੋ ਮੰਮੀ ਜੀ, ਮੈਂ ਤੁਹਾਨੂੰ ਚਾਹ ਪਾਣੀ ਲਿਆ ਕੇ ਦੇਵਾਂ?
ਚਾਹ ਤਾਂ ਲੈ ਆ, ਮੈਨੂੰ ਤਾਂ ਸਮਾਂ ਫਿਕਰ ਜਿਹਾ ਲੱਗ ਜਾਂਦਾ ਤੁਹਾਡੇ ਦੋਵਾਂ 'ਚ ਜਦੋਂ ਕਲੇਸ਼ ਜਿਹਾ ਆਉਣ ਲੱਗ ਜਾਂਦਾ ਹੈਗਾ ਵੀ ਕੀ ਕੋਈ ਗੱਲ ਨਹੀਂ ਬਾਤ ਨਹੀਂ। ਇੱਥੇ ਕਿਹੜਾ ਆਪਾਂ ਕੁੜੀਆਂ ਤੋਰਨੀਆਂ ਭਾਈ, ਉਹਨਾਂ ਦਾ ਬਣਤ ਬਣਾਉਣਾ ਤਾਂ ਕਲੇਸ਼ ਹੋਈ ਜਾਂਦਾ ਹੈਗਾ, ਖਰਚ ਵਾਲਾ ਕਰਦੇ ਆ ਆਪਾਂ ਹੈਂ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਹੋ ਸਕਦਾ ਕਿਸੇ ਗੱਲ ਦੀ ਟੈਨਸ਼ਨ ਹੋਵੇ ਉਹਨਾਂ ਦੇ ਦਿਮਾਗ ਤੇ ਵੀ ਮੈਂ ਹੀ ਥੋੜਾ ਜਿਹਾ ਜ਼ਿਆਦਾ ਉਹ ਕਰ ਰਹੀ ਹੋਵਾਂ।
ਚੱਲ ਪੁੱਤ ਕੋਈ ਨਹੀਂ, ਤੂੰ ਕਰ ਲੈ ਕੰਮ, ਮੈਂ ਕਰਦੀ ਆ ਗੱਗੂ ਨਾਲ ਗੱਲ ਕਰ ਲੂੰਗੀ, ਚੰਗਾ? ਜਾਂ ਕਰ ਲੈ ਪੁੱਤ ਕੰਮ।
ਚਲੋ ਠੀਕ ਹੈ ਮੰਮੀ ਜੀ। ਮੰਮੀ ਮੇਰਾ ਨਾਂ ਨਾ ਲਿਓ ਵੀ ਮੈਂ ਤੁਹਾਨੂੰ ਕੁਛ ਕਿਹਾ ਹੈਗਾ।
ਨਹੀਂ ਨਹੀਂ, ਮੈਂ ਤੇਰਾ ਨਾਂ ਕਿਉਂ ਲਊਂ, ਮੈਂ ਤਾਂ ਐਂ ਕਹੂੰ ਕਿਉਂ ਕੀ ਗੱਲ ਵੇ ਬੋਲੀ ਜਾਂਦਾ ਸ਼ਿੰਦਰ ਨਾਲ, ਆਹ ਗੱਲ ਕਰੂੰ ਮੈਂ।
ਹਾਂਜੀ। ਚਲੋ ਠੀਕ ਠੀਕ ਹੈ ਮੰਮੀ।
ਤੇਰਾ ਨਾਂ ਨਹੀਂ ਮੈਂ ਆਉਣ ਦਿੰਦੀ, ਜਾਂ ਕਰ ਲਾ ਮੇਰੀ ਧੀ ਕੰਮ। ਉਹ ਕੀ ਹੋਇਆ ਕਮਲੇ ਜੀ ਨੂੰ? ਬੋਲੀ ਤਾਂ ਮੈਂ, ਮੈਨੂੰ ਪਤਾ ਬੋਲੀ ਜਾਂਦਾ ਸੀਗਾ, ਪੁੱਛੂੰਗੀ ਮੈਂ ਉਹਨੂੰ ਗੱਲ ਦੱਸ ਵੇ ਕੀ ਹੈ। ਹਜੇ ਵਿਆਹੀ ਨੂੰ ਸਾਲ ਨਹੀਂ ਹੋਇਆ, ਪਹਿਲੇ ਹੀ ਲੱਗ ਗਏ ਲੜਨ। ਗੱਲ ਹੈ ਕੋਈ ਇਹ? ਲੋਕਾਂ ਨੂੰ ਤਮਾਸ਼ੇ ਦਿਖਾਉਣੇ ਹੈਗੇ। ਮੈਂ ਤਾਂ ਪਤਾ ਦੇ ਦੂੰਗੀ, ਆਏ ਨਹੀਂ ਮੈਂ ਫਿਰ ਸੱਚੀ ਗੱਲ ਕਹਿਣ ਤੋਂ ਡਰਦੀ ਡੁਰਦੀ ਹੈਗੀ।
ਸਿੰਦਰ।
ਹਾਂਜੀ ਮੰਮੀ।
ਪੁੱਤ, ਕੀ ਗੱਲ?
ਮੰਮੀ, ਕੁਛ ਨਹੀਂ, ਮੇਰਾ ਨਾ ਅੱਜ ਪਤਾ ਨਹੀਂ ਕਿਉਂ ਸਵੇਰ ਦਾ ਜੀ ਜਿਹਾ ਕੱਚਾ ਜਿਹਾ ਹੋਈ ਜਾਂਦਾ ਹੈ ਤੇ ਨਾਲੇ ਨਾ ਸਿਰ ਵੀ ਭਾਰਾ ਭਾਰਾ ਹੋਇਆ ਪਿਆ, ਉਲਟੀ ਜਿਹੀ ਨੂੰ ਜੀ ਕਰੀ ਜਾਂਦਾ ਗਾ। ਸ਼ਾਇਦ ਨਾ ਮੈਂ ਕੋਈ ਉਲਟਾ ਸਿੱਧਾ ਕੁਛ ਖਾ ਲਿਆ ਹੋ ਤਾਂ ਕਰਕੇ।
ਖਾਣ ਕਰਕੇ ਨਹੀਂ ਹੋਇਆ ਪੁੱਤ, ਇਹ ਤਾਂ ਖੁਸ਼ੀ ਦੀ ਗੱਲ ਹੈ।
ਮੰਮੀ ਜੀ, ਮੈਨੂੰ ਤਾਂ ਉਲਟੀਆਂ ਲੱਗੀਆਂ, ਤੁਸੀਂ ਕਹਿੰਦੇ ਹੋ ਖੁਸ਼ੀ ਦੀ ਗੱਲ ਹੈ।
ਲੈ ਹੋਰ ਹੁਣ, ਇਹ ਤਾਂ ਖੁਸ਼ੀ ਵਾਲੀ ਗੱਲ ਹੈ ਪੁੱਤ। ਤੈਨੂੰ ਪਤਾ ਨਹੀਂ ਹੈ, ਤੂੰ ਨਿਆਣੀ ਹੈ, ਤੈਨੂੰ ਦਿਨ ਟਲੇ ਲੱਗਦੇ ਆ ਮੈਨੂੰ ਤਾਂ। ਪੁੱਤ, ਰੱਬ ਨੇ ਤਾਂ ਮੇਰੀ ਛੇਤੀ ਸੁਣ ਲਈ ਨੇੜੇ ਹੋ ਕੇ। ਮੈਂ ਰੱਬ ਮੂਹਰੇ ਇਹੀ ਅਰਦਾਸ ਕਰਦੀ, ਰੋਜ਼ ਗੁਰਦੁਆਰੇ ਜਾਂਦੀ ਵੀ ਮੇਰੇ ਹੁੰਦੇ ਹੁੰਦੇ ਨਾ ਪੋਤਾ ਪੋਤੀ ਦਾ ਮੂੰਹ ਦਿਖਾ ਦੇ ਪ੍ਰਮਾਤਮਾ, ਤੇ ਮੇਰੀ ਸੁਣ ਲਈ। ਇਹ ਚ ਘਬਰਾਉਣ ਵਾਲੀ ਕੋਈ ਗੱਲ ਨਹੀਂ। ਕੋਈ ਨਹੀਂ, ਆਪਾਂ ਨਿੰਬੂ ਨੂੰਬੂ ਕੋਈ ਪੱਤਾ ਪੁੱਤਾ ਮੰਗਾ ਦੂੰਗੀ ਜੀ, ਠੀਕ ਹੋ ਜੂ ਤੇਰਾ, ਚੰਗਾ?
ਸੱਚੀ ਮੰਮੀ, ਐਵੇਂ ਵੀ ਹੁੰਦਾ ਹੈਗਾ?
ਲੈ ਹੋਰ ਹੁਣ, ਤਾਂ ਹੀ ਮੈਨੂੰ ਚਾਅ ਚੜਿਆ, ਮੈਂ ਕਿਹਾ ਮੇਰਾ ਮੂੰਹ ਹੀ ਦੇਖ ਲੈ ਤੂੰ।
ਚਲੋ ਮੰਮੀ।
ਚੱਲ ਆ ਜਾ, ਕੀ ਖਾ ਪੀਣਾ ਤਾਂ ਬੱਤਾ ਮੰਗਾ ਲੈਨੇ ਆ, ਨਹੀਂ ਫਿਰ ਆਪਾਂ ਨਿੰਬੂ ਮੰਗਾ ਲੈਂਦੇ। ਮੈਂ ਗੁੱਗੂ ਨੂੰ ਹੁਣ ਮਾਰਦੀ ਫੋਨ।
ਨਹੀਂ ਮੰਮੀ, ਤੁਸੀਂ ਐਂ ਕਰੋ, ਮੈਨੂੰ ਨਾ ਖੱਟੀ ਖੱਟੀ ਇਮਲੀ ਮੰਗਾ ਦਿਓ, ਮੇਰਾ ਜੀ ਜਿਹਾ ਕੱਚਾ ਹੁੰਦਾ ਹੈ, ਨਾਲੇ ਉਹਦੇ ਨਾਲ ਮਨ ਸੈੱਟ ਹੋ ਜਾਊਗਾ।
ਲੈ ਇਹ ਤਾਂ ਮੈਂ ਹੁਣ ਫੜ ਲੈਣੀ ਉਹਦੇ ਨੱਥੂ ਦੀ ਦੁਕਾਨ ਤੋਂ। ਆ ਜਾ ਆ ਜਾ ਆ ਜਾ। ਹੋਰ ਆ ਤਾਂ ਰੱਬ ਨੇ ਬਾਹਲੀ ਸੋਹਣੀ ਸੁਣੀ। ਦੇਖ ਪੁੱਤ, ਆਪਦਾ ਨਾ ਧਿਆਨ ਰੱਖੀ ਪੂਰਾ, ਕੋਈ ਇਹੋ ਜਿਹੀ ਗੱਲ ਨਾ ਹੋਵੇ ਤੂੰ ਇਹੋ ਜਿਹਾ ਭਾਰ ਚੱਕ ਲਈ ਕੋਈ ਬੱਠਲ ਜਾਂ ਤੌੜਾ ਹਨਾ, ਤੇ ਉਹ ਨੀ ਚੱਕਣਾ ਤੂੰ ਭਾਰ ਕੋਈ ਨੀ ਚੱਕਣਾ ਹੈਗਾ, ਨਾ ਹੀ ਆਪਣੇ ਕੋਈ ਜ਼ਰੂਰੀ ਨਹੀਂ ਹੈਗਾ ਵੀ ਤੂੰ ਹੀ ਚੱਕਣਾ, ਆਪਾਂ ਕੰਮ ਵਾਲੀ ਲਾ ਲਾਂਗੇ ਬੱਠਲ ਚਕਾਉਣ ਨੂੰ, ਚੰਗਾ?
ਉਹ ਤਾਂ ਗੱਲ ਠੀਕ ਹੈ ਮੰਮੀ ਜੀ।
ਹੋਰ?
ਚਲੋ ਮੈਨੂੰ ਵੀ ਆਏਂ ਆ, ਪਰਮਾਤਮਾ ਨੇ ਮੇਰੀ ਸੋਹਣੀ ਸੁਣ ਲਈ। ਨਾਲੇ ਕੀ ਪਤਾ ਇਹ ਤੋਂ ਬਾਅਦ ਗੱਗੂ 'ਚ ਵੀ ਕੋਈ ਸੁਧਾਰ ਹੋ ਜੇ, ਇਹ ਆਉਣ ਵਾਲਾ ਜੀ ਉਹਨਾਂ 'ਚ ਸੁਧਾਰ ਹੀ ਕਰਦੇ।
ਹੋਰ ਪੁੱਤ। ਕਰਮ ਵਾਲਾ ਕਰਮ ਵਾਲਾ ਇਹੋ ਜਿਹਾ ਆਵੇ ਹਨਾ, ਆਪਦੇ ਪਾਪਾ ਨੂੰ ਸੁਧਾਰ ਕਰ ਲੈ, ਹੋਰ ਕੀ ਹੈ।
ਉਹੀ ਤਾਂ ਗੱਲ ਹੈ, ਕਹਿੰਦੇ ਹੁੰਦੇ ਹੈਗੇ ਔਲਾਦ ਅੱਗੇ ਤਾਂ ਨਾ ਵੱਡੇ ਵੱਡੇ ਹਾਰ ਜਾਂਦੇ ਹੈਗੇ।
ਹਾਂ, ਹਾਰ ਜਾਂਦੇ ਆ, ਇਹ ਚ ਕੀ ਗੱਲ ਹੈ।
ਹਮ।
ਤੇ ਸੁਧਰੂਗਾ ਕਿਉਂ ਨਹੀਂ, ਉਹ ਆਏ ਹੋ ਜੂਗਾ, ਜਵਾਕ ਚ ਮੋਹ ਪੈ ਜੂਗਾ, ਉਧਰੋਂ ਉਹਦਾ ਕੰਮ ਘਟ ਜੂਗਾ ਜਿਹੜਾ ਕੰਮ ਤੇ ਤੈਨੂੰ ਤੰਗ ਕਰਦਾ।
ਉਹ ਕਿਹਦੇ ਜਵਾਕਾਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਵੇ ਤੇਰੀਆਂ ਹੀ ਕਰੀ ਜਾਂਦੇ ਆ ਵਧਾਈਆਂ, ਤੂੰ ਪਾਪਾ ਬਣਨ ਵਾਲਾ ਹੈ।
ਲੈ ਪੱਕੀ ਗੱਲ ਆ?
ਲੈ ਹੋਰ ਕੀ।
ਤੂੰ ਮੈਨੂੰ ਫੋਨ ਲਾ ਦੀ ਵਾ, ਮੈਂ ਖਾਲੀ ਹੱਥ ਨਾ ਆਉਂਦਾ, ਫਿਰ ਉਸ ਲੈ ਆਉਂਦਾ ਬਾਜ਼ਾਰੋਂ।
ਹਾਂ। ਤੇ ਹੁਣ ਲੈ ਆ, ਹੁਣ ਕਿਹੜਾ ਮੰਡੀ ਛਿਪ ਗਈ ਕਿਧਰੇ, ਹੁਣ ਲੈ ਆਈ।
ਨਾ ਲੈ ਆਉਣੇ ਆ।
ਇਹਦਾ ਇਮਲੀ ਮੰਗਦੀ ਆ, ਲਿਆ ਦੇ ਲੈ।
ਇਮਲੀ ਵੀ ਲੈ ਆਉਣਾ, ਗੱਲ ਕੀ ਜਾਣਾ ਫਿਰ ਮੈਂ ਲਿਆਉਣਾ, ਖਾਣ ਵਾਲੀ ਇਮਲੀ ਲਿਆਉਣਾ।
ਹਾਂ, ਲੈ ਐਨੀ ਕਾਹਲ ਨੂੰ ਕੀ ਆ, ਵੇ ਬਾਈ 2 ਮਿੰਟ।
ਮਾਂ, ਮੈਂ ਤਾਂ ਚਾਈ ਨਹੀਂ ਚੱਕਿਆ ਜਾਂਦਾ ਤੇ ਬੈਠਣ ਦੀ ਗੱਲ ਕਰਦੀ ਐ।
ਆਏ ਕੁਛ ਮਿੱਠਾ ਵੀ ਲੈ ਆਈ, ਮੈਂ ਤਾਂ ਮਿੱਠਾ ਖਾਊਂਗੀ।
ਹਾਂ ਹਾਂ, ਲੈ ਆਉਂਗਾ, ਕੋਈ ਗੱਲ ਨਹੀਂ।
ਆਹੋ, ਕਿੰਨਾ ਚਾਅ ਚੜਾ ਵੇ ਕਿ ਉਹਦੀ ਤੁਰ ਗਿਆ ਐਡਾ ਉਹ ਹੈਗਾ।
ਹਾਂ ਮਾਂ, ਮੈਨੂੰ ਲੱਗਦਾ ਨਾ ਮੇਰਾ ਜਵਾਕ ਬਾਹਲਾ ਹੀ ਕਰਮਾਂ ਵਾਲਾ ਹੈ, ਇਹੀ ਮੇਰੀ ਜ਼ਿੰਦਗੀ ਬਦਲੂਗਾ।
ਸਹੀ ਗੱਲ ਹੈ ਧੀਏ, ਦੇਖੀ ਜਾਈ ਹੁਣ ਤੇਰੇ ਤੇ ਵਧੀਆ ਦਿਨ ਆਉਣਗੇ, ਹੁਣ ਨੀ ਲੜਾਈ ਲੁੜੀ ਕਰਨੀ ਗੱਗੂ ਨੇ।
ਹਾਂ ਇਹ ਤਾਂ।
ਓਹੋ।
ਪੁੱਤ, ਕਿਵੇਂ ਸਿੰਦਰ ਹੁਣ?
ਸਿੰਦਰ ਤਾਂ ਮਾਂ ਠੀਕ ਹੈਗਾ, ਆਪਰੇਸ਼ਨ ਹੋਇਆ ਉਹਦਾ ਵੱਡਾ।
ਵੱਡੇ ਆਪਰੇਸ਼ਨ ਨਾਲ ਆਇਆ ਜਵਾਕ?
ਹਾਂ।
ਅੱਛਾ, ਤੇ ਮੁੰਡਾ ਤਾਂ ਠੀਕ ਹੈ?
ਹਾਂ, ਮੁੰਡਾ ਠੀਕ ਆ, ਬਿਲਕੁਲ ਓਕੇ ਆ, ਸੋਹਣਾ ਬਹੁਤ ਹੈਗਾ।
ਅੱਛਾ। ਤੇਰੇ ਤੇ ਗਿਆ ਕਿ ਮਾਂ ਤੇ ਗਿਆ?
ਦੋਨਾਂ ਤੇ ਹੀ ਆ।
ਚਲੋ ਵਧੀਆ ਹੈ। ਵੱਡੀ ਸਾਰੀ ਉਮਰ ਵਾਲਾ ਹੋਵੇ, ਰੱਬ ਨੇ ਸੁਣ ਲਈ ਪਹਿਲੀਆਂ ਚ ਹੀ ਆਪਣੀ ਤਾਂ।
ਬਿਲਕੁਲ। ਮਾਂ, ਮੈਂ ਤੈਨੂੰ ਗੱਲ ਕਰਨੀ ਤੇਰੇ ਨਾਲ ਇੱਕ ਮੈਂ।
ਹਾਂ, ਦੱਸ।
ਮੈਂ ਤੈਨੂੰ ਐਂ ਕਹਿੰਦਾ ਸੀਗਾ।
ਚੱਜ ਦੀ ਗੱਲ ਕਰਨੀ।
ਉਹ ਚੱਜ ਦੀ ਕਰੂੰਗਾ ਮੈਂ, ਚੱਜ ਦੀ ਗੱਲ ਤਾਂ ਇਹ ਕਰੂੰਗਾ ਮੈਂ। ਮੈਂ ਦੇਖ, ਹੁਣ ਤੈਥੋਂ ਵੀ ਇੰਨਾ ਕੰਮ ਹੁੰਦਾ ਨਹੀਂ, ਵੀ ਤੂੰ ਸਿੰਦਰ ਨੂੰ ਸਾਂਭੇਗੀ ਤਾਂ ਆਪ ਨੂੰ ਆਪਦੇ ਘਰ ਦੇ ਕੰਮ ਸਾਂਭੇਗੀ, ਹਨਾ? ਵੀ ਆਪਾਂ ਉਹਨੂੰ 3 ਮਹੀਨਿਆਂ ਲਈ ਆਪਾਂ ਪੇਕੀ ਭੇਜ ਦੇਣੇ।
ਚੱਲ ਦੇਖ ਲੈ ਪੁੱਤ, ਜਿਵੇਂ ਤੈਨੂੰ ਸਹੀ ਲੱਗਦਾ, ਨਾਲੇ ਆਪੇ ਉਹਦੀ ਮਾਂ ਸੁੱਖ ਨਾਲ ਤਕੜੀ ਹੈ, ਮੇਰੇ ਨਾਲ ਸਾਂਭ ਲੂਗੀ।
ਚੱਲ ਠੀਕ ਆ ਬੇਬੇ, ਫਿਰ ਮੈਂ ਤੇਰੇ ਨਾਲ ਰਾਏ ਕਰਨੀ ਸੀ ਇੱਕ, ਹਨਾ? ਚੱਲ ਐਂ ਕਰੂ ਫਿਰ, ਮੈਂ ਸਿੰਦਰ ਨੂੰ ਉਧਰ ਹੀ ਭੇਜ ਦੂੰਗਾ ਮੈਂ।
ਆਹੋ ਚੱਲ ਪੁੱਤ, ਮੈਂ ਕਿਹੜਾ ਬਾਹਰ ਆ।
ਠੀਕ ਹੈ। ਹਾਂ। ਜੇ ਤੈਨੂੰ ਪੁੱਤ ਦਾ ਮੋਹ ਨਾ ਚਾਹ ਤਾਂ ਤੂੰ ਵੀ ਉੱਥੇ ਹੀ ਲਾਈ।
ਇਹ ਤਾਂ ਸਾਰਿਆਂ ਵਾਸਤੇ ਹੀ ਆ। ਚੰਗਾ।
ਠੀਕ ਹੈ।
ਚੰਗਾ।
ਘਰੇ ਮੈਂ ਹੈਗਾ, ਕੋਈ ਨਾ।
ਆਹੋ, ਆ ਠੀਕ ਹੈ ਤੇਰੀ ਗੱਲ। ਪੁੱਤ, ਛੁੱਟੀ ਟਾਈਮ ਨਾਲ ਮਿਲ ਗਈ ਸੀ?
ਹਾਂ ਮਾਂ, ਛੁੱਟੀ ਟਾਈਮ ਨਾਲ ਮਿਲ ਗਈ ਸੀਗੀ।
ਤੋਰਿਆ ਫਿਰ ਹੈ?
ਕੀ ਕਰਾਂ, ਮੈਨੂੰ ਪਤਾ ਮੈਂ ਕਿਵੇਂ ਤੋਰ ਕੇ ਆਉਂਦਾ ਉਹਨੂੰ। ਜੀ ਨਾ ਮੇਰਾ ਬਿਲਕੁਲ ਨਹੀਂ ਕਰਦਾ ਸੀਗਾ।
ਸਹੀ ਗੱਲ ਹੈ ਪੁੱਤ, ਮੈਂ ਤਾਂ ਐਂ ਸੀ ਆਪ ਵੀ ਮੈਂ ਤਾਂ ਗੋਦੀ 'ਚ ਪਾ ਕੇ ਮੌਜ ਨਾਲ ਬੈਠੀ ਰਹੀ, ਕੋਈ ਸਿਆਲ ਲੰਘ ਜੂਗਾ ਆਈਂ ਮੇਰਾ ਗੋਦੀ 'ਚ ਪਾ ਕੇ ਜਵਾਕ ਨੂੰ।
ਉਹ ਤਾਂ ਠੀਕ ਆ ਮਾਂ।
ਨਾਲੇ ਤਾਂ ਉਹਨੂੰ ਠੰਡ ਤੋਂ ਬਚਾਊ, ਨਾਲੇ ਆਪ ਬਚੂ। ਪਰ ਆ ਹੁਣ 3 ਮਹੀਨੇ ਲਿਆਂਦੀ ਨੀ ਜਾਣੀ ਹੈਗੀ ਹੁਣ।
ਆਪਾਂ ਵੀ ਕੀ ਕਰੀਏ ਨਾ, ਮਜਬੂਰੀ ਸੀਗੀ ਆਪਣੀ ਤੋਰਨ ਦੀ।
ਹੋਰ ਚੱਲ ਕੋਈ ਨਹੀਂ, ਰੱਬ ਨੇ ਊਂ ਤਾਂ ਸੁਣ ਲਈ ਨਾ, ਚੰਗੀ ਚੀਜ਼ ਦੇਤੀ ਦੇਖ।
ਇਹ ਗੱਲ ਤਾਂ ਹੈ ਮਾਤਾ।
ਹਾਂ, ਚੱਲ ਚੰਗਾ ਪੁੱਤ, ਮੈਂ ਤਾਂ ਪੈਨੀ ਆ ਜਾ ਕੇ ਫਿਰ।
ਕੋਈ ਗੱਲ ਨਹੀਂ, ਇੱਥੇ ਹੀ ਪੈ ਜਾ, ਕਿਹੜੀ ਗੱਲ ਆ, ਹੁਣ ਕਿਹੜਾ ਹੈਗੀ ਆ।
ਉਹ ਮੰਜੇ ਤੋਂ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ।
ਮਾਤਾ, ਐਂ ਕਰ, ਮੰਜਾ ਇੱਥੇ ਡਾਹ ਲਾ।
ਇੱਥੇ ਡਾਹ ਲਾਂ?
ਹਾਂ, ਇੱਥੇ ਡਾਹ ਲਾ ਮੰਜਾ।
ਚੱਲ ਚੰਗਾ, ਐਂ ਕਰ।
ਇੰਨਾ ਥਾਂ ਪਿਆ ਮੂਹਰੇ।
ਚੱਲ ਠੀਕ ਹੈ।
ਚੱਕ ਲਿਆ ਮੰਜਾ ਜਾਂ ਚੱਕ ਕੇ ਲਿਆਵਾਂ ਮੈਂ?
ਨਾ ਨਾ, ਮੈਂ ਚੱਕ ਲਿਆਉਂਗੀ, ਕੋਈ
ਠੀਕ ਆ। ਆ ਜਾ ਮੂਹਰੇ।
ਖੜ ਜਾ, ਖੜ ਜਾ ਪੁੱਤ।
ਲੈ ਮਾਂ।
ਮਾਂ, ਵਧਾਈਆਂ ਤੈਨੂੰ।
ਹਾਂ ਪੁੱਤ, ਤੈਨੂੰ ਵੀ।
ਆ ਲੈ, ਸਾਂਭ ਆਪਦਾ ਪੋਤਾ।
ਨੀ ਮਾਂ ਸਦਕੇ।
ਮਾੜਾ ਬੇਬੇ ਹੋਰ ਹਿਸਾਬ ਨਾਲ।
ਬੇਬੇ ਨੇ ਸੋਨੂੰ ਵੀ ਬੇਬੇ ਨੇ ਹੀ ਪਾਲਿਆ, ਗੱਲਾਂ ਵੇਖ ਲਓ।
ਤੁਹਾਨੂੰ ਕਿਹਨੇ ਪਾਲਿਆ?
ਇਹ ਉਹ ਤਾਂ ਠੀਕ ਆ, ਮਾੜਾ ਹਿਸਾਬ ਨਾਲ, ਫਿਰ ਵੀ ਨਰਮ ਆ ਥੋੜਾ ਜਿਹਾ।
ਅੱਛਾ, ਫਿਕਰ ਨਾ ਕਰ, ਹੁਣ ਇਹ ਵੱਡਾ ਫਿਕਰ ਵਾਲਾ ਹੋ ਗਿਆ।
ਦੇਖ ਲੈ ਬੇਬੇ।
ਲੈ ਮੇਰਾ ਪੁੱਤਾ, ਹੋਵੇ।
ਚੱਲ ਆ ਜਾਓ।
ਅੱਜ ਤਾਂ ਨਾ ਇਹ ਬਾਹਲੀ ਰਿਹਾੜ ਜੀ ਕਰੀ ਜਾਂਦਾ, ਪਤਾ ਨਹੀਂ ਕੀ ਹੋਇਆਗਾ, ਅੱਗੇ ਤਾਂ ਇਸ ਵੇਲੇ ਸੌਂ ਜਾਂਦਾ।
ਚਲੋ ਕੋਈ ਨਾ, ਸੌਂ ਜੂਗਾ।
ਸੌਂ ਤਾਂ ਜਾਊਗਾ, ਚਲੋ ਕੋਈ ਨਾ।
ਆਪੇ ਸੌਂ ਜਾਊਗਾ। ਮੈਨੂੰ ਤਾਂ ਐ ਸੀ ਵੀ ਕਿਤੇ ਇਹਦਾ ਕੁਛ ਦੁਖਦਾ ਨਾ ਹੋਵੇ, ਤਾਂ ਕਹਿ ਰਹੀ ਸੀ।
ਨਹੀਂ ਨਹੀਂ, ਵੈਸੇ ਲੱਗ ਜਾਂਦੇ ਅੱਜ ਕੱਲ੍ਹ ਦੇ ਜਵਾਕ।
ਹਾਂ, ਉਹ ਤਾਂ ਹੈ। ਹਾਂ, ਤੁਸੀਂ ਵੀ ਸਾਰਾ ਦਿਨ ਇਸੇ 'ਚ ਹੀ ਵੜੇ ਰਹਿੰਦੇ ਹੋ। ਹੈ ਨਹੀਂ ਵੀ 2 ਮਿੰਟ ਮੈਂ ਫੜ ਲਾਂ, ਚੱਲ ਭਾਈ ਤੇਰੀਆਂ ਬਾਹਾਂ ਦੁਖਣ ਲੱਗ ਗਈਆਂ ਹੋਣਗੀਆਂ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਥੋੜਾ ਕੰਮ ਸੀ ਮੈਨੂੰ ਫੋਨ ਤੇ, ਤਾਂ ਚਲਾ ਰਿਹਾ ਹੈਗਾ।
ਚਲੋ ਕੋਈ ਨਾ।
ਕੀ ਗੱਲ ਪੁੱਤ, ਇਹ ਰੋਈ ਜਾਂਦਾ ਅੱਜ? ਕਿਹੜੇ ਵੇਲੇ ਦਾ ਲੱਗਿਆ ਰੋਣ, ਹੈਂ?
ਪਤਾ ਨਹੀਂ ਮਾਂ ਕੀ ਹੋਇਆਗਾ, ਅੱਜ ਤਾਂ ਬਸ ਰਿਹਾੜ ਜੀ ਕਰੀ ਪਿਆ ਹੈਗਾ।
ਹਾਂ, ਮੈਂ ਵੀ ਦੇਖ ਸੁਣੀ ਜਾਂਦਾ ਆਵਾਜ਼ ਇਹਦੀ ਰਸੋਈ 'ਚ, ਇਹ ਰੋਈ ਜਾਂਦਾ, ਮੈਂ ਕਿਹਾ ਤਾਂ ਹੀ ਮੈਂ ਆ ਗਈ ਛੇਤੀ। ਕੋਈ ਦੁਖਦਾ ਦਖਦਾ ਤਾਂ ਨਹੀਂ ਹੋਊਗਾ ਕੁਛ? ਢਿੱਡ ਢੁੱਡ ਨਾ ਦੁਖਦਾ ਹੋਵੇ ਜਵਾਕ ਦਾ।
ਨਹੀਂ, ਕੋਈ ਨਾ, ਤੁਸੀਂ ਪੈ ਜਾਓ, ਮੈਂ ਦੇਖ ਲੂੰਗੀ ਜੇ ਕੁਛ ਦੁਖਦਾ ਹੋਇਆ।
ਉਹ ਜਨਮ ਗੁੜਤੀ ਹੁੰਦੀ ਆ ਜਿਹੜੀ, ਉਹ ਹੈਗੀ ਆ ਆਪਣੇ ਕੋਲੇ? ਉਹ ਦੇ ਦਿੰਨੇ ਆ।
ਹਾਂਜੀ, ਉਹ ਹੈਗੀ ਹੈ, ਕੋਈ ਗੱਲ ਨਹੀਂ, ਮੈਂ ਦੇ ਦਾਂਗੀ ਆ। ਤੁਸੀਂ ਰੈਸਟ ਕਰ ਲਓ। ਕੋਈ ਨਾ, ਮੈਂ ਆਪੇ ਦੇਖ ਲੂੰ, ਤੂੰ ਪੈ ਜਾ ਇੱਥੇ ਚੌੜੀ ਹੋ ਕੇ।
ਆ ਬੈਠੀ ਆ ਧੁੱਪੇ ਹੈ। ਉਹ ਕੀ ਹੋ ਗਿਆ ਜੀ?
ਤੁਹਾਨੂੰ ਕਿਹੜਾ ਪਤਾ ਨਹੀਂ ਕੀ ਹੋ ਗਿਆ, ਹੈ ਕਰਦੇ ਹੋ ਜਿਵੇਂ ਦੁੱਧ ਪੀਂਦੇ ਜਵਾਕ ਹੁੰਨੇ ਹੋਗੇ।
ਲੈ, ਦੱਸੇਂਗਾ ਕੁਛ ਫੇਰ ਹੀ ਪਤਾ ਲੱਗੂ।
ਮੇਰੀ ਗੱਲ ਸੁਣੋ ਜੀ।
ਹਾਂ।
ਹੁਣ ਆਪਣਾ ਜਵਾਕ ਵੀ 6 ਮਹੀਨਿਆਂ ਦਾ ਹੋ ਚੱਲਿਆ।
ਬਿਲਕੁਲ।
ਤੇ ਬੇਬੇ ਨੂੰ ਹੁਣ ਤਾਂ ਉੱਥੋਂ ਮੰਜਾ ਚੁਕਾ ਦਿਓ, ਕਿੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ ਵੀ, ਇੱਥੇ ਹੀ ਮੰਜਾ ਡਾਹ ਕੇ ਪੈ ਜਾਂਦੀ ਹੈਗੀ।
ਦੇਖ ਸਿੰਦਰੇ, ਮੈਂ ਤਾਂ ਉਹਨੂੰ ਕਹਿ ਨਹੀਂ ਸਕਦਾ ਕਿ ਤੂੰ 3 ਮਹੀਨੇ ਪੇਕੀ ਲਾ ਕੇ ਆਇਆ ਨਾ। ਉਹਨੂੰ ਮੈਂ ਆਪੇ ਕਿਹਾ ਸੀ ਕਿ ਮਾਂ ਮੰਜਾ ਇੱਥੇ ਡਾਹ ਲਿਆ ਕਰ। ਹੁਣ ਆਪਦੇ ਮੂੰਹ ਨਾਲ ਮੈਂ ਕਿਵੇਂ ਕਰਾਂ ਵੀ ਉੱਧਰ ਪੈ ਜਾ ਕੇ।
ਅੱਛਾ ਜੀ, ਆਪਦੇ ਮੂੰਹ ਨਾਲ ਕਿਵੇਂ ਕਹਿ ਦਾਂ? ਉਦੋਂ ਤਾਂ ਚਲੋ ਮੈਂ ਗਈ ਹੋਈ ਸੀ, ਤੁਸੀਂ ਇਕੱਲੇ ਸੀ, ਬੇਬੇ ਪੈ ਜਾਂਦੀ ਸੀਗੀ। ਨਾਲੇ ਸੋਨੂੰ ਵੀ ਪਤਾ ਹੀ ਆ, ਪਰਮਾਤਮਾ ਨੇ ਇੰਨੀ ਛੇਤੀ ਸੁਣ ਲਈ ਸੀ ਆਪਣੀ, 9 ਮਹੀਨਿਆਂ ਦੇ ਵਿੱਚ ਆਪਣੀ ਝੋਲੀ ਭਰਤੀ। ਤੇ ਕੀ ਖਾ ਕੇ ਦੇਖ ਲਿਆ, ਕੀ ਹੰਢਾ ਕੇ ਦੇਖ ਲਿਆ। ਹੁਣ ਆ ਬੇਬੇ ਨਾ ਕੋਈ ਗੱਲ ਕਰਨ ਜੋਗੇ ਨਾ ਬਾਤ, ਵਿੱਚ ਵੜ ਕੇ ਬਹਿ ਜਾਂਦੀ ਹੈ। ਤੁਸੀਂ ਕਹਿ ਹੀ ਸਕਦੇ ਹੋ ਗੱਲੀ ਗੱਲੀ ਬੇਬੇ ਨੂੰ।
ਹੁਣ ਮੈਂ ਕਹਿੰਦਾ ਸੋਹਣਾ ਲੱਗਦਾ? ਇਹਨੂੰ ਆਪ ਨੂੰ ਵੀ ਸੋਚਣਾ ਚਾਹੀਦਾ ਹੈਗਾ।
ਹੋ ਤੇਰੀ ਮਾਂ ਨਹੀਂ ਸੋਚਦੀ ਗੀ, ਫਿਰ ਮੈਨੂੰ ਨਾ ਕਿਹੋ ਜੇ ਮੈਂ ਕਹਿਤਾ ਵੀ ਹਾਂ ਤੂੰ ਐ ਕਹਿਨੀ ਐ, ਮੈਥੋਂ ਨਹੀਂ ਇਹ ਜਰਿਆ ਜਾਂਦਾ ਗਾ।
ਮੇਰੀ ਗੱਲ ਸੁਣ, ਮੈਂ ਤਾਂ ਉਹਨੂੰ ਕਹਿ ਸਕਦਾ, ਪਰ ਤੂੰ ਵੀ ਗਰਮ ਨਾ, ਹਿਸਾਬ ਨਾਲ ਤਰੀਕੇ ਨਾਲ ਕਹੀਂ ਉਹਨੂੰ।
ਹਿਸਾਬ ਤਰੀਕਾ ਤਾਂ ਫਿਰ ਬਸ ਜਿਹੜਾ ਹੈਗਾ ਮੇਰੇ ਕੋਲ ਤਾਂ ਉਹੀ ਆ। ਕੋਈ ਤੇਰੀ ਮਾਂ ਨਿਆਣੀ ਤਾਂ ਹੈ ਨੀ ਗੀ, ਬੇਬੇ ਨੂੰ ਆਪ ਹੀ ਚਾਹੀਦਾ। ਵੀ ਮੈਂ ਨੂੰਹ ਪੁੱਤ ਦੇ ਬੈੱਡਰੂਮ 'ਚ ਮੰਜਾ ਡਾਹ ਕੇ ਬਹਿ ਜਾਂਦੀ ਹੈਗੀ। ਸਿਆਣੀ ਬਿਆਣੀ ਹੈਗੀ, ਸ਼ਰਮ ਦਾ ਹੀ ਘੱਟ ਹੈਗਾ।
ਹੁਣ ਮੈਂ ਵੀ ਨਹੀਂ ਕਹਿ ਸਕਦਾ ਨਾ ਉਹਨੂੰ ਕੁਛ।
ਬਾਈ ਤੇ ਭਾਬੀ ਨੂੰ ਕੀ ਹੋਇਆ? ਦੇਖਦੇ ਆ ਚੱਲ ਕੇ।
ਮੇਰੀ ਗੱਲ ਸੁਣੋ। ਮੈਂ ਨਾ ਫਿਰ ਬੇਬੇ ਨਾਲ ਗੱਲ ਕਰੂੰਗੀ, ਜੇ ਤੁਸੀਂ ਕਰਨੀ ਹੈ ਤਾਂ ਕਰ ਲਓ, ਮੈਥੋਂ ਨਹੀਂ ਇੰਨਾ ਬਰਦਾਸ਼ਤ ਹੁੰਦਾ।
ਯਾਰ ਤੈਨੂੰ ਦੁੱਖ ਕੀ ਆ, ਉਹਦਾ ਤਾਂ ਦੱਸ ਦੇ ਮੈਨੂੰ।
ਦੁੱਖ ਕੀ ਆ? ਤੁਸੀਂ ਇਹ ਜਵਾਕਾਂ ਵਾਲੀਆਂ ਗੱਲਾਂ ਕਿਉਂ ਕਰਦੇ ਹੁੰਦੇ ਹੋ? ਹਜੇ ਦੁੱਖ ਹੀ ਨਹੀਂ, ਤੇਰੀ ਮਾਂ ਬਰਾਬਰ ਮੰਜਾ ਡਾਹ ਕੇ ਪੈ ਜਾਂਦੀ ਹੈਗੀ।
ਤਾਂ ਮੈਂ ਤੁਹਾਡੀ ਪੂਰੀ ਕਿਚ ਕਿਚ ਸੁਣਦੀ ਨਾ, ਮੈਨੂੰ ਚੰਗਾ ਲੱਗਦਾ ਕਰ ਲਿਓ ਯਾਰ।
ਆਹੋ, ਮਾਂ ਭਗਤਾਂ ਤੂੰ ਤਾਂ ਨਿਰਾ, ਤੈਨੂੰ ਮੈਂ ਕਾਹਨੂੰ ਚੰਗੀ ਲੱਗਦੀ ਆ? ਤੈਨੂੰ ਤਾਂ ਮੈਂ ਕਦੇ ਪਹਿਲਾਂ ਚੰਗੀ ਨਹੀਂ ਲੱਗੀ ਸੀ, ਹੁਣ ਤਾਂ ਲੱਗਣਾ ਹੀ ਕੀ ਐ। ਪਤਾ ਨਹੀਂ।
ਕੀ ਗੱਲ ਭਰਜਾਈ, ਕੀ ਹੋ ਗਿਆ?
ਉਹ ਕੁਛ ਨਹੀਂ ਸਨੀ, ਬਸ ਮੈਂ ਤਾਂ ਐਵੇਂ ਹੀ ਤੇਰੇ ਬਾਈ ਨਾਲ ਨਾਰਮਲੀ ਗੱਲਾਂ ਕਰਦੀ ਸੀ। ਤੈਨੂੰ ਤਾਂ ਉਹਦੇ ਸੁਭਾਅ ਦਾ ਪਤਾ ਹੀ ਹੈ, ਊਂ ਹੀ ਖਿਝ ਜਾਂਦਾ।
ਉਹ ਨਾਰਮਲ ਕਾਹਨੂੰ, ਮੈਂ ਸੁਣ ਲਿਆ ਸਾਰਾ ਕੁਝ ਤੇ ਤੂੰ ਵੀ ਆਪਦੀ ਜਗ੍ਹਾ ਸਹੀ ਹੈ।
ਮੈਂ ਤਾਂ ਸਹੀ ਆ, ਪਰ ਤੇਰੇ ਭਰਾ ਨੂੰ ਕੌਣ ਸਮਝਾਵੇ? ਤੂੰ ਹੀ ਗੱਲ ਕਰਕੇ ਦੇਖ ਲੈ ਸਨੀ, ਕੀ ਪਤਾ ਤੇਰੀ ਗੱਲ ਹੀ ਸਮਝ ਜੇ।
ਉਹ ਸਮਝਿਆ, ਜਿਹਨੇ ਸਮਝਣਾ ਹੋਵੇ ਉਹਨੂੰ ਸਮਝਾਏ ਦਾ ਫਾਇਦਾ ਹੈ, ਹੁਣ ਤਾਂ ਸਮਝਾਏ ਦਾ ਕੋਈ ਫਾਇਦਾ ਨਹੀਂ। ਤੇਰੇ ਤੋਂ ਤਾਂ ਮਨ ਅੱਕਿਆ ਪਿਆ ਉਹਦਾ।
ਮਨ ਅੱਕਿਆ ਪਿਆ। ਸਨੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ ਇਹੋ ਜਿਹਾ ਜਿਹੜਾ ਇਹ ਬੰਦਾ ਸੁਧਰ ਜੇ।
ਕੀ ਪਤਾ ਬਾਹਰ ਕੋਈ ਚੱਕਰ ਹੋਵੇ ਉਹਦਾ।
ਨਾ ਨਾ ਸਨੀ, ਇਹੋ ਜਿਹੀ ਗੱਲ ਨਹੀਂ। ਉਹ ਜਿਹੜਾ ਬੰਦਾ ਆਪਦੀ ਜਨਾਨੀ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ, ਉਹ ਬਾਹਰ ਕੀ ਚੱਕਰ ਰੱਖੂਗਾ? ਬਸ ਊਈਂ ਨਾ ਬੰਦਾ ਹੀ ਪਤਾ ਨਹੀਂ ਕਿਹੋ ਜਿਹੇ ਹਿਸਾਬ ਦਾ ਇਹ।
ਉਹ ਜਿਹਦਾ ਬਾਹਰ ਕੋਈ ਚੱਕਰ ਚੱਲਦਾ ਹੋਵੇ ਨਾ, ਉਹ ਘਰੇ ਆਪਦੀ ਜਨਾਨੀ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ ਹੁੰਦਾ।
ਸਨੀ, ਕਿਉਂ ਡਰਾਉਣਾ ਹੈਗਾ ਇਹੋ ਜਿਹੀਆਂ ਗੱਲਾਂ ਕਰਕੇ? ਮੈਂ ਤਾਂ ਪਹਿਲਾਂ ਹੀ
ਉਹ ਡਰਾਉਂਦਾ ਨਹੀਂ, ਮੈਂ ਤੈਨੂੰ ਸਹੀ ਕਹਿ ਰਿਹਾ। ਆਹੀ ਗੱਲ ਹੋ ਸਕਦੀ ਹੈ, ਹੋਰ ਤਾਂ ਕੀ ਗੱਲ ਹੋਣੀ ਹੈ।
ਜੇ ਇਹ ਗੱਲ ਹੋਈ ਨਾ ਸਨੀ, ਮੇਰੀ ਤਾਂ ਜ਼ਿੰਦਗੀ ਹੀ ਬਰਬਾਦ ਹੋ ਜੂ। ਮੈਂ ਕੀ ਕਰੂੰਗੀ? ਹੁਣ ਤਾਂ ਮੈਂ ਕਿਤੇ ਛੱਡ ਕੇ ਵੀ ਨਹੀਂ ਜਾ ਸਕਦੀ।
ਉਹ ਜ਼ਿੰਦਗੀ ਬਰਬਾਦ ਕਿਵੇਂ ਹੋਊ? ਮੈਂ ਹੈਗਾ ਨਾ। ਉਹ ਕੋਈ ਗੱਲ ਨਹੀਂ, ਮੈਂ ਤੇਰੀ ਮਦਦ ਕਰੂੰਗਾ। ਜ਼ਿੰਦਗੀ ਕਿਉਂ ਬਰਬਾਦ ਹੋਊਗੀ?
ਉਹ ਤਾਂ ਮੈਨੂੰ ਪਤਾ ਸਨੀ, ਸਾਰੇ ਘਰ 'ਚ ਇੱਕ ਤੂੰ ਹੀ ਸਮਝਦਾਰ ਹੈ ਤੇ ਤੂੰ ਹੀ ਮੈਨੂੰ ਸਮਝਦਾ ਹੈ। ਨਹੀਂ ਹੋਰ ਤਾਂ ਹਾਂ ਬੇਬੇ ਮੈਨੂੰ ਐ ਲੱਗਦਾ ਹੁੰਦਾ ਵੀ ਮੇਰਾ ਬਹੁਤ ਪਿਆਰ ਕਰਦੀ ਹੈ।
ਤੇ ਕਿਸੇ ਨੂੰ ਪਤਾ ਨਾ ਲੱਗਣ ਦੇਈਂ ਵੀ ਆਪਣੀ ਕੋਈ ਗੱਟਮਿੱਟ ਚੱਲਦੀ ਹੈ।
ਨਹੀਂ ਨਹੀਂ,
ਮਤਲਬ ਵੀ ਮੈਂ ਤੈਨੂੰ ਕੋਈ ਗੱਲ ਸਮਝਾਉਣਾ ਹੈ।
ਉਹ ਨਹੀਂ ਸਨੀ, ਤੂੰ ਮੇਰਾ ਇੰਨੀ ਮਦਦ ਕਰ ਰਿਹਾ, ਮੈਂ ਕਿਸੇ ਨੂੰ ਕਿਉਂ ਦੱਸੂੰਗੀ? ਨਾਲੇ ਤੈਨੂੰ ਪਤਾ ਮੈਨੂੰ ਐ ਲੱਗਿਆ ਸੀ ਜਦੋਂ ਮੈਂ ਇਹ ਹੋਣ ਵਾਲਾ ਸੀ ਨਾ ਮੁੰਡਾ ਵੀ ਮੇਰੀ ਜ਼ਿੰਦਗੀ ਸੁਧਰ ਜੂ। ਗੱਗੂ ਵੀ ਮੇਰਾ ਕਿੰਨਾ ਪਿਆਰ ਕਰਨ ਲੱਗ ਗਿਆ ਸੀ ਤੇ ਬੇਬੇ ਉਹ ਤਾਂ ਮੇਰੇ ਪੈਰਾਂ ਥੱਲੇ ਹੱਥ ਦਿੰਦੀ ਸੀ। ਮੈਨੂੰ ਤਾਂ ਇਹ ਸੀ ਵੀ ਆਉਣ ਵਾਲਾ ਜੀ ਮੇਰੀ ਜ਼ਿੰਦਗੀ ਸੁਧਾਰ ਦੂ, ਪਰ ਮੈਨੂੰ ਕੀ ਪਤਾ ਸੀ ਵੀ ਮੇਰੀ ਜ਼ਿੰਦਗੀ ਤਾਂ ਉਦੋਂ ਵੀ ਨਰਕ ਹੋ ਜੂ। ਜੇ ਕਿਤੇ ਸਨੀ ਤੂੰ ਨਾ ਘਰੇ ਹੋਵੇਂ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿਹਦੇ ਕੋਲੇ ਦੁੱਖ ਸੁੱਖ ਕਰਾਂ।
ਚੱਲ ਕੋਈ ਨਾ, ਆਪਾਂ ਹੱਲ ਕੱਢਦੇ ਹਾਂ ਕਿਸੇ। ਚੱਲ ਹੁਣ ਮੈਂ ਚੱਲਿਆ।
ਲੈ, ਇਹਦੇ ਨਾਲੋਂ ਤਾਂ ਸਨੀ ਵੀ ਚੰਗਾ ਹੈ, ਜਿਹੜਾ ਮੇਰੇ ਮਨ ਦੀਆਂ ਗੱਲਾਂ ਸਮਝਦਾ ਤਾਂ ਹੈ। ਇੱਕ ਇਹ ਬੰਦਾ ਹੈ, ਜਿਹਨੂੰ ਕੋਈ ਮੇਰੀਆਂ ਫੀਲਿੰਗਾਂ ਤੱਕ ਕਦਰ ਹੀ ਨਹੀਂ ਹੈਗੀ।
ਮਾਂ।
ਹਾਂ, ਆ ਜਾ, ਕੀ ਗੱਲ ਹੈ?
ਗੱਲ?
ਹਾਂ।
ਗੱਲ ਤਾਂ ਬਹੁਤ ਆ ਗਈ।
ਕੀ ਗੱਲ ਹੈ ਜੀ, ਮੈਨੂੰ ਦੱਸੇਗਾ ਵੀ?
ਨਾ ਤੂੰ ਘਰੇ ਰਹਿੰਦੀ 24 ਘੰਟੇ, ਤੈਨੂੰ ਕੁਛ ਪਤਾ ਲੱਗਦਾ ਨੀ ਵੀ ਘਰੇ ਕੀ ਕੁਛ ਹੋਈ ਜਾਂਦਾ ਹੈਗਾ?
ਹਾਂ। ਮੈਨੂੰ ਕੀ ਪਤਾ ਲੱਗਦਾ, ਮੈਂ ਤਾਂ ਪਈ ਆ ਜਾਂ ਬੈਠੀ ਆ, ਮੈਂ ਕਿਹੜਾ ਕੋਈ ਕੰਮ ਕਰਦੀ ਹਾਂ।
ਪਈਆਂ ਨਾ ਬੈਠੀ ਆ, ਉਹ ਨਾ ਪਤਾ ਲੱਗ ਜਾਂਦਾ ਘਰ ਦੇ ਵਿੱਚ ਵੀ ਹੋਈ ਕੀ ਜਾਂਦਾ ਹੈਗਾ।
ਤੇ ਤੂੰ ਦੱਸ ਦੇ ਕੀ ਹੋਈ ਜਾਂਦਾ ਹੈ?
ਆ ਸਿੰਦਰ ਸਣੀ ਨਾਲ ਗੱਲਬਾਤ ਆ ਇਹਦੀ।
ਅੱਛਾ ਪੁੱਤ, ਮੈਨੂੰ ਨਹੀਂ ਪਤਾ ਮੇਰੇ ਪਿੱਠ ਪਿੱਛੇ ਕੀ ਹੋਈ ਜਾਂਦਾ ਹੈਗਾ। ਮੈਨੂੰ ਤਾਂ ਇਹ ਤਾਂ ਯਕੀਨ ਨਹੀਂ ਹੈਗਾ ਵੀ ਇਹੋ ਜਿਹੀ ਹੈਗੀ।
ਹੋਰ ਕੀ।
ਇੰਨਾ ਕੁਛ ਤਾਂ ਹੋ ਰਿਹਾ ਘਰੇ।
ਮਾਂ, ਤੂੰ ਵੀ ਇਹਦੀਆਂ ਗੱਲਾਂ 'ਚ ਆ ਗਈ। ਤੈਨੂੰ ਮੇਰੇ ਤੇ ਯਕੀਨ ਨਹੀਂ? ਮੇਰੇ ਤੇ ਨਾ ਸਹੀ, ਆਪਦੇ ਪੁੱਤ ਤੇ ਤਾਂ ਯਕੀਨ ਕਰ ਲੈ। ਤੈਨੂੰ ਰਵੀ ਸਨੀ ਤੇ ਵੀ ਯਕੀਨ ਨਹੀਂ?
ਹੋਰ ਕੀ, ਇਹੀ ਤਾਂ ਗੱਲ ਆ ਸਾਰੀ।
ਮਾਂ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਤੈਨੂੰ ਲੱਗਦਾ ਮੈਂ ਇਹੋ ਜਿਹਾ ਘਟੀਆ ਕੰਮ ਕਰੂੰ ਕੋਈ? ਚੱਲ ਮੇਰੇ ਤੇ ਨਾ ਸਹੀ, ਮੈਂ ਬਗਾਨੀ ਆ, ਸਨੀ ਤਾਂ ਤੁਹਾਡਾ ਆਪਦਾ ਮੁੰਡਾ ਹੈ।
ਉਹ ਸਨੀ ਦਾ ਤਾਂ ਮੈਨੂੰ ਪਤਾ, ਹੁਣ ਮੈਨੂੰ ਤੇਰਾ ਕੀਤਾ ਤੂੰ ਕਿਹੋ ਜੀ ਐ ਤੇ ਕੀ ਕਰਦੇ ਹੋ ਬਾਹਰ, ਮੈਂ ਤਾਂ ਅੰਦਰ ਪਈ ਆ।
ਮਾਂ, ਇੰਨਾ ਚਿਰ ਹੋ ਗਿਆ ਮੈਨੂੰ ਇਸ ਘਰੇ ਵਿਆਹ ਕੇ ਆਈ ਨੂੰ, ਇੰਨਾ ਕੀ ਯਕੀਨ ਆ ਤੁਹਾਨੂੰ ਮੇਰੇ ਤੇ? ਮੈਂ ਇਹੋ ਜਿਹਾ ਕੰਮ ਕਦੇ ਕਰਨਾ ਤਾਂ ਕੀ, ਸੋਚ ਵੀ ਨਹੀਂ ਸਕਦੀ ਗੀ।
ਕੋਈ ਨਾ, ਲੈ ਆ ਆ ਗਿਆ ਸਣੀ।
ਵੇ ਸਨੀ, ਆ ਕੀ ਹੋਈ ਜਾਂਦਾ?
ਕੀ ਰੌਲਾ ਪਾਇਆ ਤੁਸੀਂ? ਕੀ ਹੋ ਗਿਆ?
ਸਨੀ।
ਇਹ ਕਹੀ ਜਾਂਦਾ ਹੈ, ਕਹਿੰਦਾ ਵੀ ਇਹਨਾਂ ਦੀ ਇੱਕ ਗੱਲ ਹੈ ਦੋਨਾਂ ਦੀ। ਮੈਂ ਕਿਹਾ ਮੈਨੂੰ ਤਾਂ ਯਕੀਨ ਨਹੀਂ ਆਉਂਦਾ ਇਸ ਗੱਲ ਦਾ। ਇਹ ਕਹਿੰਦਾ ਮੈਂ ਦੇਖਿਆ ਸਭ ਕੁਝ।
ਉਹ ਬਾਈ, ਮਾੜੀ ਮੋਟੀ ਸ਼ਰਮ ਕਰ ਯਾਰ।
ਅੱਛਾ, ਸ਼ਰਮ ਮੈਂ ਕਰਾਂ? ਗੱਲਾਂ ਕਿਹੋ ਜਿਹੀਆਂ ਕਰਦਾ ਤੂੰ?
ਆਪਦੇ ਟੱਬਰ ਨੂੰ ਟਾਈਮ ਤੂੰ ਨਹੀਂ ਦਿੰਦਾ, ਗੱਲਾਂ ਮੇਰੀਆਂ ਬਣਾਉਂਦਾ ਤੂੰ।
ਅੱਛਾ ਅੱਛਾ, ਕਿਉਂ ਮਾਤਾ, ਦੇਖ ਹੁਣ।
ਆ ਦੇਖ ਲੈ ਸਨੀ।
ਮੈਂ ਮਰ ਜਾ, ਮੇਰੇ ਘਰ 'ਚ ਇਹੋ ਜਿਹਾ ਕੁਛ ਹੋਣਾ ਸੀਗਾ।
ਬਿਲਕੁਲ ਸ਼ਰਮ ਨਹੀਂ ਪਰ ਉਹ ਵੀ ਵੱਡੇ ਦਾ ਘਰ ਪੱਟਣ ਲੱਗੇ ਜਮੀ ਨਹੀਂ ਦੇਖਦਾ। ਚੱਲ ਕੋਈ ਨਾ, ਤੇਰੇ ਨਾਲ ਤਾਂ ਮੈਂ ਬਾਅਦ ਚੋਂ ਦੇਖੂ।
ਉਹ
ਆ ਮਾਮਾ, ਇਹਨੂੰ ਰੋਟੀ ਘਰੋਂ ਕੱਢਦਾ ਪਾਸੇ ਹੋ ਜਾ।
ਗੱਗੂ,
ਕੱਢ
ਚੱਲ ਚੱਲ
ਗੱਗੂ, ਮਾਂ,
ਚੱਲ ਕੱਢ ਬਾਹਰ, ਮੈਂ ਲੋੜ ਨਹੀਂ ਹੈਗੀ ਤੈਨੂੰ।
ਚੱਲ ਇੱਥੋਂ ਨਿਕਲ ਜਾ ਮੇਰੇ ਘਰੋਂ। ਚੱਲ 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 ਨਿਕਲ।
ਮਾਂ, ਮੇਰੀ ਗੱਲ ਤਾਂ
ਵੜਤਾ ਜੂਰ।
ਓਹੋ, ਮੈਨੂੰ ਨਹੀਂ ਪਤਾ ਸੀ ਅੰਦਰ ਅੰਦਰ ਇਹ ਖਿਚੜੀ ਬਣੀ ਜਾਂਦੀ ਆਪਣੇ, ਮੈਨੂੰ ਤਾਂ ਯਕੀਨ ਨਹੀਂ ਆਇਆ ਤੇਰੀ ਗੱਲ ਦਾ।
ਉਹ ਤੈਨੂੰ ਕੁਛ ਵੀ ਨਹੀਂ ਪਤਾ ਲੱਗਦਾ ਮਾਂ।
ਬਈ ਮੈਨੂੰ ਨਹੀਂ ਪਤਾ ਲੱਗਦਾ ਹੈਗਾ ਕੀ ਕੁਛ ਹੋਈ ਜਾਂਦਾ ਆਪਣੇ ਘਰੇ।
ਆ ਮੈਨੂੰ ਤਾਂ ਲੋਕਾਂ ਨੇ ਦੱਸਿਆ ਕਿਤੇ ਬੈਠ ਫੜ ਮਗਰ ਜਾਂਦੇ ਆ ਮੋਟਰਸਾਈਕਲ ਦੇ ਉਹਦੇ।
ਫੇਰ ਲੈ ਵੇ ਮੁੰਡਾ ਨਹੀਂ ਨਾ ਮੈਨੂੰ, ਮੁੰਡਾ ਕਿੱਥੇ ਆ?
ਮੁੰਡਾ ਤਾਂ ਮੈਂ ਭਾਬੀ ਨੂੰ ਫੜਾ ਜਾਂਦਾ।
ਲੈ ਦੇਖ ਲੈ, ਐ ਵੀ ਨਹੀਂ ਘੱਟ ਹੈਗਾ ਵੇ, ਉਹ ਤਾਂ ਰੱਖ ਸਕਦੀ ਸੀ ਮੈਂ, ਦਿਨ ਨਿਕਲ ਜਾਂਦੇ ਮੇਰੇ ਬੈਠੀ ਦੇ।
ਉਹ ਬੇਬੇ, ਤੂੰ ਵੀ ਇਹਦੇ ਨਾਲ ਰਲ ਗਈ। ਉਹ ਵਧੀਆ ਸੀਗੀ, ਤੁਸੀਂ ਉਹ ਵਿਚਾਰੀ ਤੇ ਦੋਸ਼ ਲਾ ਕੇ ਘਰੋਂ ਬਾਹਰ ਕੱਢਤੀ।
ਅੱਛਾ ਵਾਹ, ਉਹ ਤੇਰੇ ਦੂਸਰਾ ਲਾਤਾ ਹੈ।
ਦੇਖ ਲਾ, ਦੇਖ ਲਾ,
ਗੱਲਾਂ ਦੇਖ ਕਰਦਾ ਕੀ ਆ।
ਕੋਈ ਗੱਲ ਨਹੀਂ, ਟਾਈਮ ਆਉਣ ਤੇ ਪਤਾ ਲੱਗੂ ਤੁਹਾਨੂੰ ਵੀ ਕੌਣ ਸਹੀ ਸੀ, ਕੌਣ ਗਲਤ ਸੀਗਾ।
ਕੋਈ ਗੱਲ ਨਹੀਂ, ਲੱਗ ਜੂ ਪਤਾ ਗਾ।
ਦੇਖ ਲਾ, ਮੁੰਡਾ ਵੀ ਫੜਾਇਆ, ਉਹਨੂੰ ਪਤਾ ਵੀ ਨਹੀਂ ਲੱਗਣ ਦਿੱਤਾ।
ਮਾਂ ਮੇਰੀ ਗੱਲ ਸੁਣ ਤੂੰ, ਇਹ ਰੋਟੀ ਪਾਣੀ ਅੱਡ ਕਰ ਦੇ,
ਅੱਡੀ ਕਰਨਾ ਪਊਗਾ। ਅਰੇ ਵਾਹ ਵੱਢੂ ਮੈਂ ਇਹਦਾ।
ਫੇਰ ਅਕਲ ਆਊ ਇਹਨੂੰ। ਸਾਲੇ ਨੇ ਕਿੱਥੋਂ ਦਿਮਾਗ ਖਾਧਾ ਹੈਗਾ।
ਮੂੰਹ ਮਰ ਜਾ, ਮੇਰੇ ਘਰੇ ਆ ਜਾ ਕੁਛ ਹੋਈ ਜਾਂਦੀ, ਮੈਨੂੰ ਪਰੇਸ਼ਤੇ ਨੂੰ ਵੀ ਨੀ ਪਤਾ ਮੈਨੂੰ ਤਾਂ।